ਭਾਰਤ ਵਿਕਾਸ ਪ੍ਰੀਸ਼ਦ ਦੀ ਭਾਖੜਾ ਨੰਗਲ ਇਕਾਈ ਵੱਲੋਂ ਨੰਗਲ ਦੇ ਅੱਡਾ ਮਾਰਕੀਟ ਵਿੱਚ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ Saint soldier divine public school ਦੇ ਡਾਇਰੈਕਟਰ ਵਾਈ ਪੀ ਕੌਸ਼ਲ ਨੇ ਰਿਬਨ ਕੱਟ ਕੇ ਕੀਤਾ। ਫਿਜ਼ੀਓਥੈਰੇਪੀ ਸੈਂਟਰ ਦੇ ਖੁੱਲ੍ਹਣ ਨਾਲ ਇਲਾਕੇ ਦੇ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਉਨ੍ਹਾਂ ਦੱਸਿਆ ਕਿ ਸੈਂਟਰ ਦੀ ਫੀਸ ਕੌਂਸਿਲ ਦੇ ਅੰਤਰਗਤ ਆਉਣ ਵਾਲੇ ਮਰੀਜ਼ਾਂ ਲਈ ਸਿਰਫ ਇੱਕ ਸੌ ਰੁਪਏ ਪ੍ਰਤੀ ਦਿਨ ਹੈ ਤੇ ਸੈਂਟਰ ਐਤਵਾਰ ਨੂੰ ਵੀ ਖੁੱਲ੍ਹਾ ਰਹੇਗਾ। PB prime Update ਲਈ ਗਗਨ ਭਮਰਾ ਦੀ ਰਿਪੋਰਟ।
मेरा नाम निधि है और मेरे साथ हैं डॉक्टर वर्षा और हमारे एक सीनियर सर है जे के भारद्वाज, आर्मी रिटायर है। यहाँ पे फिजियोथेरेपी क्लिनिक ओपन हुआ है, अभी दो दिन हुए हैं और अ, यहाँ पे आपको स- सारा ट्रीटमेंट मिलेगा। लो बैक पेन, अर्थराइटिस, कोई भी ऑपरेट हुआ है, सारा कुछ मिलेगा। और मशीन्स हमारे पास सारी पड़ी हुई हैं, traction traction S W D, stimulator, I F T, ultrasonic therapy, सारी मशीन्स पड़ी हैं यहाँ पे। आप ट्रीटमेंट के लिए आ सकते हो यहाँ पे। और लोकेशन रहेगी बस स्टैंड के पास शर्मा मेडिकल स्टोर है, उसके साथ भी।
ਭਾਰਤ ਵਿਕਾਸ ਪ੍ਰੀਸ਼ਦ ਭਾਖੜਾ ਨੰਗਲ ਬ੍ਰਾਂਚ ਵੱਲੋਂ ਭਾਰਤ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਗਿਆ ਅੱਡਾ ਮਾਰਕੀਟ ਨੰਗਲ ਦੇ ਵਿੱਚ, ਕਿਉਂਕਿ ਆਮ ਜਿਹੜੇ ਲੋਕ ਹੈ, ਉਹਨਾਂ ਨੂੰ ਜਿੱਦਾਂ ਸਰਵਾਈਕਲ ਸਪੌਂਡਿਲਾਈਟਿਸ, ਗਰਦਨ ਦਾ ਕੋਈ ਦਰਦ ਹੈ, ਕਿਸੇ ਨੂੰ ਪਿੱਠ ਦਾ ਦਰਦ ਹੈ, ਕਿਸੇ ਨੂੰ ਗਠੀਆ ਹੈ, ਤੇ ਜਿੰਨੇ ਵੀ ਮਤਲਬ ਹਾਈ ਹਸਪੀਟਲ ਦਿਖਾਉਂਦੇ, ਉਹਨਾਂ ਨੂੰ ਫਿਜ਼ੀਓਥੈਰੇਪੀ ਡਾਕਟਰ ਐਡਵਾਈਸ ਕਰਦੇ ਹੈ। ਤੇ ਫਿਜ਼ੀਓਥੈਰੇਪੀ ਨੰਗਲ ਹੈ ਤਾਂ ਕਈ ਜਗ੍ਹਾ ਹੈ, ਲੇਕਿਨ ਉਹਦਾ ਰੇਟ ਬਹੁਤ ਜ਼ਿਆਦਾ ਸੀਗਾ। ਇੱਥੇ ਬਹੁਤ ਕੰਸੈਸ਼ਨ ਰੇਟ ਤੇ ਸੌ ਰੁਪਿਆ ਪਰ ਵਿਜ਼ਿਟ ਹੈ। ਜੇ ਤੁਸੀਂ ਘਰ ਕਰਾਓਗੇ ਤਾਂ ਤਿੰਨ ਸੌ ਰੁਪਏ ਹੈ। ਕਈ ਬੰਦੇ ਬੈੱਡ ਰਿਡਨ ਹੈ ਜਾਂ ਆ ਨਹੀਂ ਸਕਦੇ, ਉਹਨਾਂ ਨੂੰ ਤਿੰਨ ਸੌ ਰੁਪਏ ਪਰ ਵਿਜ਼ਿਟ ਹੈ। ਤੇ ਬਹੁਤ ਹੀ ਅਸੀਂ ਲੋਕਾਂ ਲਈ ਇੱਕ ਉਪਰਾਲਾ ਖੋਲ੍ਹਿਆ। ਮੈਨੂੰ ਆਸ ਹੈ ਕਿ ਨੰਗਲ ਦੇ ਲੋਕ ਇਸ ਦਾ ਪੂਰਾ ਫਾਇਦਾ ਉਠਾਉਣਗੇ।
ਭਾਰਤ ਵਿਕਾਸ ਪ੍ਰੀਸ਼ਦ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅ, ਬਹੁਤ ਵੱਡਾ ਯੋਗਦਾਨ ਪਾ ਰਿਹਾ। ਇਸ ਨੂੰ ਅੱਗੇ ਵਧਾਉਂਦੇ ਹੋਏ ਸਾਡੀ ਭਾਖੜਾ ਨੰਗਲ ਸ਼ਾਖਾ ਨੇ ਅੱਜ ਫਿਜ਼ੀਓਥੈਰੇਪੀ ਕਲੀਨਿਕ ਦਾ, ਨੰਗਲ ਦੇ ਵਿੱਚ ਲੋਕਾਂ ਦੀ ਬਹੁਤ ਦੇਰ ਤੋਂ ਡਿਮਾਂਡ ਸੀਗੀ, ਅੱਜ ਉਹਦਾ ਉਦਘਾਟਨ ਡਾਕਟਰ ਵਾਈਪੀ ਕੌਸ਼ਲ ਜੀ ਔਰ ਸਾਡੇ ਮੈਡੀਕਿਉਰ ਪਾਥ ਲੈਬ, ਜਿਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇੱਥੇ ਕਲੀਨਿਕ ਖੋਲ੍ਹਿਆ ਹੈ। ਅੰਬਾਲਾ ਤੋਂ ਹੈ ਮੈਡੀਕਿਉਰ ਪਾਥ ਲੈਬ। ਔਰ ਨਾਲ ਸਾਡੇ ਅੱਜ ਦੇ ਗੈਸਟ ਆਫ ਆਨਰ ਡਾਕਟਰ ਜੇ ਕੇ ਭਾਰਦਾ, ਜੋ ਕਿ ਆਰਮੀ ਤੋਂ ਰਿਟਾਇਰਡ ਫਿਜ਼ੀਓਥੈਰੇਪਿਸਟ ਹੈ, ਔਰ ਸੁਭਾਸ਼ ਕਪਲਾ ਜੀ, ਜੋ ਕਿ ਸਮਾਜ ਸੇਵਕ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਅਸੀਂ ਫਿਜ਼ੀਓਥੈਰੇਪੀ ਕਲੀਨਿਕ ਅੱਜ ਅੱਡਾ ਮਾਰਕੀਟ ਖੋਲ੍ਹਿਆ। ਸ਼ਹਿਰ ਦੇ ਵਿੱਚ ਫਿਜ਼ੀਓਥੈਰੇਪੀ ਹੋਰ ਵੀ ਕਈ ਅਹ, ਜਗ੍ਹਾ ਚੱਲ ਰਿਹਾ ਹੈ, ਪਰ ਰੇਟ ਇੰਨੇ ਜ਼ਿਆਦਾ ਹੈ ਕਿ ਆਮ ਇੱਕ ਗਰੀਬ ਆਦਮੀ ਲਈ ਇਲਾਜ ਕਰਾਉਣਾ ਮੁਸ਼ਕਿਲ ਹੈ। ਉਹ ਤਿੰਨ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਅਲੱਗ-ਅਲੱਗ ਰੇਟ ਹਰੇਕ ਫਿਜ਼ੀਓਥੈਰੇਪਿਸਟ ਚਾਰਜ ਕਰ ਰਹੇ ਆ। ਅਸੀਂ ਸਿਰਫ ਸੌ ਰੁਪਿਆ ਫੀਸ ਰੱਖੀ ਹੈ ਇੱਕ ਬਿਮਾਰੀ ਤਾਂ ਕਿ ਜਿਹੜਾ ਇੱਕ ਸਿਟਿੰਗ ਦੀ, ਤੇ ਉਹਦੇ ਵਿੱਚ ਜੇ ਕਿਸੇ ਨੂੰ ਪ੍ਰੋਬਲਮ ਇੱਥੇ ਨਹੀਂ ਆ ਸਕਦਾ ਤੇ ਸਾਡੇ ਕੋਲ ਇੱਕ ਮਸ਼ੀਨ ਅੱਜ ਐਸੀ ਅੱਜ ਲਿਆਂਦੀ ਹੈ ਕਿ ਜਿਹੜੇ ਅਸੀਂ ਘਰ ਵੀ ਉਹਨੂੰ ਕੈਰੀ ਕਰ ਸਕਦੇ ਹਾਂ। ਅਲਟਰਾਸਾਊਂਡ ਦੀ ਮਸ਼ੀਨ ਹੈ ਉਹਦੇ ਚ ਤੇ ਇੱਕ ਨਾਲ ਟੈਂਸ ਦੀ ਮਸ਼ੀਨ ਹੈ, ਉਹ ਅਸੀਂ ਘਰ ਜਾ ਕੇ ਵੀ ਉਹਦਾ ਉਹ 'ਚ ਅਸੀਂ ਤਿੰਨ ਸੌ ਰੁਪਇਆ ਸਿਰਫ ਚਾਰਜ ਕਰਾਂਗੇ ਤੇ ਉਹਦੇ ਨਾਲ ਮੈਨੂੰ ਲੱਗਦਾ ਕਿ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਇੱਕ ਰਿਲੀਫ ਮਿਲੇਗਾ।
आज बहुत ही खुशी का दिन है कि भारत विकास परिषद नंगल शाखा द्वारा फिजियोथेरेपी सेंटर खोला गया है। इससे इस इलाके के लोगों को बहुत ही राहत मिलेगी। फिजियोथेरेपी सेंटर जो है, लोग लाखों रुपए खर्च करके ऑपरेशन करवाते हैं, उसके बाद फुल फॉर्म में आने के, मसल्स को स्ट्रेंथन करने के लिए फिजियोथेरेपी बहुत का होना बहुत ही ज़रूरी है। फिजियोथेरेपी से जो है, जो आदमी लैपटॉप पे इतनी देर बैठता है, कंप्यूटर पे इतनी देर बैठता है, कोई ना कोई उसमें प्रॉब्लम्स आ जाती हैं। अगर रेगुलरली फिजियोथेरेपी करवाता रहे और इसकी ट्रीटमेंट लेता रहे तो बहुत ही इसका फ़ायदा होता है। भारत विकास परिषद फिजियोथेरेपी सेंटर तो खोल ही रहा है, खोला ही है और इसके अलावा भी इन्होंने लैब का भी उद्घाटन, लैब भी चल रही है काफ़ी सालों से और जो गरीब लोग हैं, जो अफोर्ड नहीं कर सकते हाई रेट्स, बड़े रीजनेबल रेट्स पे ये फिजियोथेरेपी और लैब के टेस्ट करवा रहे हैं। मुझे पूरी उम्मीद है कि डॉक्टर अशोक शर्मा जी, मनोचा, एडवोकेट मनोचा जी और वालिया जी और अदर मेंबर्स, इनके सहयोग से ये सेंटर भी बहुत अच्छी तरह से चलेगा और मेरी शुभकामनाएं इनके साथ।